ਭਾਰਤ ਭੂਸ਼ਣ ਆਸ਼ੂ ਨੇ ਜੋ ਉਹਨਾਂ ਨੂੰ ਦੂਜੀ ਸਾਈਡ ਦੇ ਉੱਤੇ ਦੂਜੀ ਬੱਸ ਦੇ ਵਿੱਚ ਲਿਜਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ, ਜੋ ਭਾਰਤ ਭੂਸ਼ਣ ਆਸ਼ੂ ਜੀ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਲਗਾਤਾਰ ਇਹ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਦੇਖੋ ਕਿਸ ਤਰੀਕੇ ਦੇ ਨਾਲ ਜੋ ਲੀਡਰ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਹੈ। ਸਾਬਕਾ ਪਾਰਸ਼ਦ ਨੇ ਮਮਤਾ ਆਸ਼ੂ ਜੀ, ਉਹਨਾਂ ਦੇ ਉਹ ਵੀ ਮੌਕੇ ਦੇ ਉੱਤੇ ਮੌਜੂਦ ਨੇ। ਮੈਮ, ਕਿਹਾ ਜਾ ਰਿਹਾ ਹੈ ਕਿ ਜੋ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ ਉਹਨਾਂ ਨੂੰ ਹਾਊਸ ਅਰੈਸਟ ਕੀਤਾ ਗਿਆ, ਕੀ ਇਹ ਗੱਲ ਸੱਚ ਹੈ?
ਇਹ ਤੁਸੀਂ ਦੇਖੋ, ਸੱਚ ਹੈ ਕਿ ਝੂਠ ਹੈ।
ਨਹੀਂ, ਕਿਹਾ ਜਾ ਰਿਹਾ ਹੈ ਕਿ ਹਾਲਾਂਕਿ ਉਹਨਾਂ ਦੀ ਘਰ ਦੀਆਂ ਕਈ ਤਸਵੀਰਾਂ ਵੀ ਸਾਹਮਣੇ ਆਈਆਂ ਵਾ, ਪਰ ਤੁਸੀਂ ਉਹਨਾਂ ਦੇ ਵਾਈਫ ਹੋ, ਤੁਹਾਨੂੰ ਲੱਗਦਾ ਕਿ ਹਾਊਸ ਅਰੈਸਟ ਕੀਤਾ ਗਿਆ ਉਹਨਾਂ ਨੂੰ?
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਇੱਥੇ ਆ।
ਕਿਹਾ ਜਾ ਰਿਹਾ ਕਿ ਉਹ ਮੌਕੇ ਦੇ ਉੱਤੇ ਆਣਗੇ, ਉਹ ਆਣਗੇ ਮੌਕੇ ਦੇ ਉੱਤੇ?
ਕੀ ਪਤਾ, ਪਹੁੰਚ ਜਾਣ।
ਤੇ ਲਗਾਤਾਰ ਇਹ ਪਰਚੇ ਦਰਜ ਕੀਤੇ ਜਾ ਰਹੇ ਕਾਂਗਰਸੀ ਲੀਡਰਾਂ ਦੇ ਉੱਤੇ, ਤੁਹਾਨੂੰ ਲੱਗਦਾ ਨਹੀਂ ਕਿਤੇ ਤਰੀਕੇ ਦੀ ਧੱਕੇਸ਼ਾਹੀ ਹੋ ਰਹੀ ਹੈ?
ਇਹ ਸਰਕਾਰ ਦੇਖੇ ਧੱਕੇਸ਼ਾਹੀ ਕਰ ਰਹੀ ਹੈ ਕਿ ਕੀ ਕਰ ਰਹੀ ਹੈ। ਜਦੋਂ ਉਹ ਆਪ ਧਰਨੇ ਲਾਂਦੀ ਸੀ ਅੱਜ ਤੋਂ 2 ਸਾਲ ਪਹਿਲਾਂ, ਉਦੋਂ ਇਹ ਚੀਜ਼ਾਂ ਜਸਟੀਫਾਈ ਸੀਗੀਆਂ ਕਿ ਨਹੀਂ ਸੀਗੀਆਂ?
ਜਿੱਦਾਂ ਕਿ ਮਮਤਾ ਆਸ਼ੂ ਜੀ ਨੇ ਕਿਹਾ ਕਿ ਜਦੋਂ 2 ਸਾਲ ਪਹਿਲਾਂ ਆਮ ਆਦਮੀ ਪਾਰਟੀ ਖੁਦ ਧਰਨੇ ਲਾਉਂਦੀ ਸੀਗੀ, ਉਸ ਟਾਈਮ ਦੇ ਉੱਤੇ ਕੋਈ ਵੀ ਪਰਚਾ ਨਹੀਂ ਦਰਜ ਕੀਤਾ ਗਿਆ, ਕਿ ਉਸ ਟਾਈਮ ਦੇ ਉੱਤੇ ਇਹ ਸਹੀ ਸੀਗਾ, ਤੇ ਅੱਜ ਜੇ ਉਹ ਆਪਣੇ ਇਨਸਾਫ ਲਈ ਜਾਂ ਜਨਤਾ ਦੇ ਲਈ ਆਵਾਜ਼ ਚੱਕਦੀ ਪਈ ਆ ਕਾਂਗਰਸ ਪਾਰਟੀ, ਤਾਂ ਉਹ ਕਿੱਥੋਂ ਤੱਕ ਇਹ ਪਰਚੇ ਦਰਜ ਕਰਨੇ ਸਹੀ ਨੇ? ਹਾਲਾਂਕਿ ਤੁਹਾਨੂੰ ਮੌਕੇ ਦੇ ਉੱਤੇ ਲਾਈਵ ਤਸਵੀਰਾਂ ਵੀ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਮੌਕੇ ਦੇ ਉੱਤੇ ਟ੍ਰੈਫਿਕ ਜਾਮ ਵੀ ਹੋ ਚੁੱਕਾ ਹੈ। ਹਾਲਾਂਕਿ ਭਾਰੀ ਪੁਲਿਸ ਫੋਰਸ ਹੈ ਉਹ ਮੌਕੇ ਦੇ ਉੱਤੇ ਤੈਨਾਤ ਕਰ ਦਿੱਤੀ ਗਈ ਹੈ। ਕਈ ਅਧਿਕਾਰੀ ਨੇ ਜੋ ਉੱਚ ਅਧਿਕਾਰੀ ਉਹ ਮੌਕੇ ਦੇ ਉੱਤੇ ਖੁਦ ਪਹੁੰਚ ਚੁੱਕੇ ਨੇ। ਇਸ ਤੋਂ ਅੱਗੇ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਵੀ ਜਲਦ ਦਿਖਾਉਂਦੇ ਰਵਾਂਗੇ। ਜੁੜੇ ਰਹੋ Jan Hetaishi ਦੇ ਨਾਲ। ਮੈਂ ਰਾਜਦੀਪ ਸੈਣੀ, ਕੈਮਰਾਮੈਨ ਬੰਟੀ ਦੇ ਨਾਲ। ਧੰਨਵਾਦ।